ਐਸਐਸਪੀ ਬਠਿੰਡਾ ਦੇ ਵੱਲੋਂ ਡਿਊਟੀ ਦੇ ਵਿੱਚ ਲਾਪਰਵਾਹੀ ਵਰਤਣ ਵਾਲੇ ਆਪਣੇ ਹੀ ਵਿਭਾਗ ਦੇ ਪੁਲਿਸ ਕਰਮਚਾਰੀਆਂ ਦੇ ਉੱਪਰ ਵੱਡਾ ਐਕਸ਼ਨ। ਇੰਚਾਰਜ ਸਮੇਤ ਚਾਰ ਪੁਲਿਸ ਕਰਮਚਾਰੀਆਂ ਤੇ ਕੀਤੀ ਗਈ ਵੱਡੀ ਕਾਰਵਾਈ। ਤਿੰਨ ਨੂੰ ਕੀਤਾ ਗਿਆ ਸਸਪੈਂਡ ਅਤੇ ਇੱਕ ਨੂੰ ਕੀਤਾ ਗਿਆ ਲਾਈਨ ਹਾਜ਼ਰ। ਦੱਸ ਦਈਏ ਕਿ ਐਸਐਸਪੀ ਬਠਿੰਡਾ ਵੱਲੋਂ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਗਿਆ ਕਿ ਸੀਆਈਏ 1 ਦੇ ਵਿੱਚ ਇਹਨਾਂ ਪੁਲਿਸ ਕਰਮਚਾਰੀਆਂ ਨੂੰ ਕੁਝ ਵਿਭਾਗੀ ਟਾਸਕ ਦਿੱਤੇ ਗਏ ਸਨ, ਜੋ ਕਿ ਉਹਨਾਂ ਦੇ ਵੱਲੋਂ ਸਮੇਂ ਤੇ ਨਹੀਂ ਕੀਤੇ ਗਏ ਅਤੇ ਆਪਣੀ ਡਿਊਟੀ ਦੇ ਵਿੱਚ ਲਾਪਰਵਾਹੀ ਵਰਤੀ ਗਈ, ਜਿਸ ਤੋਂ ਬਾਅਦ ਉੱਚ ਅਧਿਕਾਰੀਆਂ ਦੇ ਵੱਲੋਂ ਇਸ ਮਾਮਲੇ ਦੀ ਰਿਪੋਰਟ ਜਦੋਂ ਪੇਸ਼ ਕੀਤੀ ਗਈ ਤਾਂ ਇਸ ਦੇ ਵਿੱਚ ਉਹਨਾਂ ਵੱਲੋਂ ਡਿਊਟੀ ਦੇ ਵਿੱਚ ਲਾਪਰਵਾਹੀ ਵਰਤਣ ਪਾਈ ਗਈ, ਜਿਸ ਕਾਰਨ ਉਹਨਾਂ ਤੇ ਇਹ ਕਾਰਵਾਈ ਕੀਤੀ ਗਈ ਹੈ। ਅਤੇ ਕਾਰਵਾਈ ਕਰਦਿਆਂ ਹੋਇਆਂ ਸੀਆਈਏ 1 ਦੇ ਤਿੰਨ ਪੁਲਿਸ ਕਰਮਚਾਰੀਆਂ ਅਤੇ ਇੰਚਾਰਜ ਸਮੇਤ ਚਾਰ ਲੋਕਾਂ ਤੇ ਕਾਰਵਾਈ ਕੀਤੀ ਗਈ ਹੈ, ਜਿਸ ਦੇ ਵਿੱਚ ਤਿੰਨ ਨੂੰ ਸਸਪੈਂਡ ਕੀਤਾ ਗਿਆ ਹੈ ਅਤੇ ਇੰਚਾਰਜ ਨੂੰ ਲਾਈਨ ਹਾਜ਼ਰ ਕੀਤਾ ਗਿਆ ਹੈ।
ਸੀਆਈਏ ਜੀ ਦੀ 2 ਦਿਨ ਪਹਿਲਾਂ ਮੈਨੂੰ ਰਿਪੋਰਟ ਮਿਲੀ ਸੀ ਐਸਪੀ ਇਨਵੈਸਟੀਗੇਸ਼ਨ ਵੱਲੋਂ ਕਿ ਇੱਥੇ ਜਿਹੜੇ ਕੰਟੀਨਿਊਡ ਸਾਡੇ ਵੱਖ-ਵੱਖ ਟਾਸਕ ਦਿੱਤੇ ਗਏ ਸੀ ਸਾਡੇ ਮੁਲਾਜ਼ਮਾਂ ਨੂੰ, ਉਹਨਾਂ ਨੇ ਐਜ਼ ਪਰ ਸੈਟੀਸਫੈਕਸ਼ਨ ਨਹੀਂ ਕੰਮ ਕੀਤਾ। ਤੇ ਉਸੇ ਬਿਹਾਫ ਤੇ ਅਸੀਂ ਇਹ, it is a routine exercise, ਸਾਡਾ ਡਿਪਾਰਟਮੈਂਟਲ ਐਕਸ਼ਨ ਹੁੰਦਾ ਹੈ ਜਦੋਂ, because we are a uniform force, ਅਗਰ ਅਸੀਂ ਕੋਈ ਟਾਸਕ ਦਿੰਦੇ ਆ ਵਿਚ is very important, ਉਹਨੂੰ ਜੇ ਅਸੀਂ ਸੈਟੀਸਫੈਕਟਰੀਲੀ ਨਹੀਂ ਐਗਜ਼ੀਕਿਊਟ ਕਰਦੇ ਤੇ ਮੇਰੇ ਆਫੀਸਰਸ ਮੈਨੂੰ ਰਿਪੋਰਟ ਰੈਕਮੈਂਡ ਕਰ ਸਕਦੇ ਐਕਸ਼ਨ। ਉਸੇ ਬਿਹਾਫ ਤੇ ਅਸੀਂ ਤਿੰਨ ਮੁਲਾਜ਼ਮਾਂ ਤੇ ਡਿਪਾਰਟਮੈਂਟਲ ਐਕਸ਼ਨ ਕੀਤਾ ਔਰ ਉਹਨਾਂ ਨੂੰ ਸਸਪੈਂਡ ਕੀਤਾ ਔਰ ਉਸ ਦੇ ਨਾਲ ਜਿਹੜਾ ਉਹਨਾਂ ਦਾ ਇਮੀਡੀਏਟ ਇੰਚਾਰਜ ਸੀ, because ਉਹਦੀ ਸੁਪਰਵਿਜ਼ਨ ਢਿੱਲੀ ਸੀਗੀ, ਇਸ ਕਰਕੇ ਉਹਨੂੰ ਲਾਈਨ ਹਾਜ਼ਰ ਕੀਤਾ।